ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਠੀਕ ਠਾਕ ਹਾਂ ਜੀ, ਵਧੀਆ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਤੇ ਆਪਾਂ ਦੁਕਾਨ ਤੇ ਸੀਗੇ, ਸੂਟ ਕੱਢੀ ਜਾਂਦੇ ਸੀਗੇ। ਗਰਮੀ ਬਹੁਤ ਹੋ ਰਹੀ ਹੈ, ਮੌਸਮ ਸਾਰਾ ਖਰਾਬ ਹੋਇਆ ਪਿਆ, ਪਤਾ ਨਹੀਂ ਕੀ ਕੁਛ ਆਉਣਾ ਗਾ, ਹਨੇਰੀ, ਮੀਂਹ, ਪਤਾ ਨਹੀਂ ਕੀ ਕੁਛ ਆਊਗਾ, ਬਹੁਤ ਜ਼ਿਆਦਾ ਮੌਸਮ ਖਰਾਬ ਹੋਇਆ ਪਿਆ। ਤੇ ਹੋਰ ਦੱਸੋ ਜੀ, ਕੀ ਹਾਲ ਚਾਲ ਹੈ ਜੀ? ਕਿੱਥੋਂ ਕਿੱਥੋਂ ਆਪਣੀ ਵੀਡੀਓ ਵੇਖਦੇ ਹੁੰਦੇ ਆ ਜੀ? ਪਿੰਡ ਦਾ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ, ਕਿਹੜੇ ਪਿੰਡ ਸ਼ਹਿਰ ਤੋਂ ਵੇਖਦੇ ਆ ਜੀ। ਤੇ ਆਪਾਂ ਅੱਜ ਬਲੌਗ ਨਹੀਂ ਸੀ ਪਾਉਣਾ, ਆਪਾਂ ਤਾਂਹੀਓ ਫਿਰ ਲਾਈਵ ਆ ਗਏ ਜੀ। ਮੈਂ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਆਪਾਂ। ਤੇ ਹੋਰ ਵਧੀਆ ਜੀ, ਠੀਕ ਠਾਕ ਆ। ਸਹਿਜ ਸਕੂਲ ਗਿਆ ਵਾ ਤੇ ਸਹਿਜ ਦੇ ਡੈਡੀ ਗਏ ਵੇ ਆ ਬਠਿੰਡੇ। ਆਪਾਂ ਦੁਕਾਨ ਤੇ ਸੀ ਘਰੇ। ਅੱਜ ਸੂਟ ਸਿਲਾਈ ਵਾਲੇ ਕੱਟਣ ਵਾਲੇ ਸੀਗੇ, ਆਪਾਂ ਉਹ ਨਹੀਂ ਹੱਥ ਲਾਇਆ, ਇਹ ਥੋੜ੍ਹਾ ਜਿਹਾ ਸੂਟ ਸੀਗਾ ਰਹਿੰਦਾ ਤੇ ਉਹ ਕਹਿੰਦੇ ਵੀ ਸਾਨੂੰ ਛੇਤੀ ਚਾਹੀਦਾ। ਮੈਂ ਕਿਹਾ ਚਲੋ ਪਹਿਲਾਂ ਆਪਾਂ ਸੂਟ ਰੈਡੀ ਕਰ ਦਿੰਦੇ ਹਾਂ, ਥੋੜ੍ਹਾ ਜਿਹਾ ਰਹਿੰਦਾ ਬਸ, ਘੇਰਾ ਹੋ ਗਿਆ ਤੇ ਫਿਰ ਬਾਹਾਂ ਤੇ ਪੌਂਚੇ ਕਰਕੇ ਸੂਟ ਰੈਡੀ ਹੈ ਜੀ। ਤੇ ਹੋਰ ਵਧੀਆ ਜੀ, ਠੀਕ ਠਾਕ ਹੈ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦੇ ਹਾਂ ਜੀ, ਆਪਣੇ ਸੱਪ ਨਿਕਲਿਆ ਹੋਇਆ, ਪਤਾ ਨਹੀਂ ਕਿੱਧਰੋਂ ਆਇਆ, ਕਿੱਧਰ ਦੀ ਆਇਆ, ਤੇ ਰਾਤ ਨੂੰ ਤਾਂ ਵਿਹੜੇ 'ਚ ਫਿਰਦਾ ਰਹਿੰਦਾ, ਦਿਨੇ ਕਿਤੇ ਦਿਸਦਾ ਹੀ ਨਹੀਂ ਹੈਗਾ। ਤੇ ਲੀਹਾਂ ਲੋਹਾਂ ਜਿਹੀਆਂ ਕਈ ਥਾਈਂ ਵੇਖ ਲਈਆਂ ਤੇ ਪਤਾ ਨਹੀਂ ਕਿੱਧਰ ਗਿਆ, ਕਿੱਧਰ ਨਹੀਂ ਹੈਗਾ, ਤੇ ਫਿਰਦਾ ਇੱਥੇ ਹੀ ਰਹਿੰਦਾ ਹੈਗਾ ਨੇੜੇ ਤੇੜੇ। ਹਾਂਜੀ, ਦੱਸਿਆ ਕਰੋ ਤੁਸੀਂ ਕਿੱਥੋਂ ਲਾਈਵ ਦੇਖ ਰਹੇ ਹੋ ਜੀ, ਕਿਹੜੇ ਪਿੰਡ ਸ਼ਹਿਰ ਤੋਂ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਜੀ।
ਵਾਹਿਗੁਰੂ। ਹਾਂਜੀ, ਦੱਸਿਆ ਕਰੋ ਜੀ ਤੁਸੀਂ ਕਿੱਥੋਂ ਵੇਖਦੇ ਹੋ ਜੀ ਵੀਡੀਓ ਆਪਣੀ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਪਾਂ ਸੂਟ ਕੱਢਦੇ ਸੀਗੇ ਜੀ। ਹਾਂਜੀ, ਇੱਧਰਲੀ ਸਾਈਡ ਤੋਂ ਆਪਣਾ ਸੂਟ ਕੰਪਲੀਟ ਹੋ ਗਿਆ ਸੀ ਜੀ। ਇਸ ਤਰ੍ਹਾਂ ਆਪਾਂ ਹੁਣ ਆਹ ਵਾਲਾ ਕੱਢੀ ਜਾਂਦੇ ਹਾਂ ਇੱਥੇ। ਇੱਕ ਤਾਂ ਜੀ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ, ਗਰਮੀ ਦਾ ਤਾਂ ਕੋਈ ਹਾਲ ਹੀ ਨਹੀਂ, ਪਤਾ ਨਹੀਂ ਕੀ ਕੀ ਕੁਛ ਹੋ ਰਿਹਾ ਗਰਮੀ ਦਾ। ਚਾਹ ਪੀਣ ਦਾ ਟਾਈਮ ਹੋਇਆ ਪਿਆ ਜੀ। ਸੂਟ ਕੱਢਣੇ ਤਾਂ ਸੌਖੇ ਆ ਜੀ, ਪਰ ਸੂਟਾਂ 'ਤੇ ਮੱਥਾ ਬਹੁਤ ਵੱਜ ਜਾਂਦਾ ਹੈ ਨਾ, ਅਤੇ ਭੈਣਾਂ ਪੈਸਿਆਂ ਨੂੰ ਕਹਿ ਦਿੰਦੀਆਂ ਵੀ ਕਢਾਈ ਦਾ ਰੇਟ ਜ਼ਿਆਦਾ ਆ। ਆਪਾਂ ਕੋਈ ਜ਼ਿਆਦਾ ਰੇਟ ਵੀ ਨਹੀਂ ਰੱਖਿਆ ਹੋਇਆ ਹੈਗਾ। ਘੇਰਾ ਅਤੇ ਪੌਂਚੇ ਅਤੇ ਬਾਹਾਂ ਦੀ ਕਢਾਈ ਦਾ ਰੇਟ ਜੀ ਆਪਾਂ ਹਜ਼ਾਰ ਰੁਪਈਏ ਰੱਖਿਆ ਹੋਇਆ ਹੈਗਾ। ਅਤੇ ਜੇ ਕੋਈ ਭੈਣ ਇੱਥੋਂ ਸੂਟ ਲੈਂਦੀ ਆ ਹੈ ਨਾ, ਤਾਂ ਸੂਟ ਦੇ ਪੈਸੇ ਅੱਡ ਲੱਗ ਜਾਂਦੇ ਆ ਹੈ ਨਾ ਜੀ। ਕਿਉਂਕਿ ਜੀ ਜਿਹੜੀ ਇਹ ਕਢਾਈ ਆ ਹੁਣ ਹੈ ਨਾ, ਤੁਹਾਨੂੰ ਪਤਾ ਹੱਥ ਨਾਲ ਹੀ ਹੱਥਾਂ ਨਾਲ ਹੀ ਆਪਾਂ ਨੂੰ ਇਹ ਨੀਡਲ ਵਰਕ ਕਹਿ ਦਿੰਦੇ ਆ। ਅਤੇ ਇੱਕ ਦਿਨ ਦੇ ਵਿੱਚ ਤਾਂ ਹੁੰਦੀ ਨਹੀਂ ਹੈਗੀ, ਦੋ ਤਿੰਨ ਦਿਨ ਲੱਗ ਜਾਂਦੇ ਇੱਕ ਸੂਟ 'ਤੇ। ਅਤੇ ਪਤਾ ਨਹੀਂ ਕਿਉਂ ਜੀ, ਹੈ ਨਾ, ਹਰ ਕੋਈ ਕੰਮ ਦੀ ਮਿਹਨਤ ਦੇ ਕੇ ਚਾਹੁੰਦਾ ਨਹੀਂ ਵੀ ਕਿਸੇ ਨੂੰ ਦੇਈਏ, ਅਤੇ ਕੰਮ ਅਗਲਾ ਕਹਿ ਦਿੰਦਾ ਵੀ ਸਾਨੂੰ ਸਫਾਈ ਵਾਲਾ ਚਾਹੀਦਾ। ਅਤੇ ਕੰਮ ਤਾਂ ਜੀ ਹੁਣ ਕੋਈ ਵੀ ਹੈ ਨਾ, ਸਫਾਈ ਨਾਲ ਹੀ ਕੀਤਾ ਜਾਂਦਾ, ਐਵੇਂ ਤਾਂ ਨਹੀਂ ਕੀਤਾ ਜਾਂਦਾ। ਹਾਂਜੀ, ਗੁੱਡ ਆਫਟਰਨੂਨ ਜੀ। ਹਾਂਜੀ ਭੈਣ ਜੀ, ਕਿੱਥੋਂ ਵੇਖਦੇ ਹੋ ਜੀ ਵੀਡੀਓ? ਬਾਕੀ ਹੈ ਨਾ, ਤੁਹਾਨੂੰ ਪਤਾ ਹੀ ਆਪਾਂ ਸਿਲਾਈ ਵੀ ਕਰਦੇ ਹਾਂ ਅਤੇ ਵਿੱਚ ਦੀ ਕੋਈ ਸੂਟ ਸਿਲਾਈ ਵਾਲਾ ਆ ਜਾਂਦਾ, ਫਿਰ ਉਹ ਵੀ ਕੰਮ ਕਰ ਲਈਦਾ। ਬਾਕੀ ਆਪਣੇ ਕੋਲੇ ਪਸ਼ਮੀਨੇ ਦੇ ਸੂਟ ਆ ਗਏ ਆ ਜੀ। ਜੇ ਕਿਸੇ ਮੇਰੀ ਭੈਣ ਨੇ ਪਸ਼ਮੀਨੇ 'ਤੇ ਵਰਕ ਵਗੈਰਾ ਕਰਾਉਣਾ ਹੋਵੇ ਤਾਂ ਤੁਸੀਂ ਦੇ ਸਕਦੇ ਹੋ ਜੀ ਆਪਦਾ ਔਡਰ ਆਪਾਂ ਨੂੰ। ਸ਼ੇਅਰ ਕਰ ਦਿਆ ਕਰੋ ਜੀ, ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਕਢਾਈ ਕਰਨ 'ਤੇ ਤਾਂ ਜੀ ਨਿਗ੍ਹਾ ਵੀ ਬਹੁਤ ਲੱਗਦੀ ਹੈ। ਜਦੋਂ ਆਪਾਂ ਕੰਮ ਕਰਦੇ ਹਾਂ ਇੱਥੇ ਬੈਠ ਕੇ ਹੈ ਨਾ, ਅਤੇ ਫਿਰ ਬਾਅਦ ਵਿੱਚ ਐਂ ਕਿਸੇ ਪਾਸੇ ਝਾਕਦੇ ਹਾਂ ਅਤੇ ਚੱਕਰ ਆਉਣ ਲੱਗ ਜਾਂਦੇ ਆ। ਅਤੇ ਚੱਕਰ ਆਉਣ ਲੱਗ ਜਾਂਦੇ ਆ, ਫਿਰ ਅਗਲਾ ਕਹਿ ਦਿੰਦਾ ਹੈ ਨਾ ਪੈਸੇ ਪੈਸੇ ਨਹੀਂ ਦਿੰਦੇ। ਆਪਾਂ ਤਾਂ ਜੀ ਹੈ ਨਾ ਚਲੋ ਆਪਦਾ ਰੁਜ਼ਗਾਰ ਆ, ਕੰਮ ਕਰਨਾ ਹੀ ਹੁੰਦਾ ਹੈਗਾ। ਅਤੇ ਜਿੰਨੇ ਵੀ ਮੈਂ ਸੂਟ ਕੱਢੇ ਆ, ਬਸ ਕਢਾਈ ਦੇ ਪੈਸੇ ਰੋ ਰੋ ਕੇ ਜੀ ਦਿੱਤੇ ਗਏ ਆ, ਕਿਸੇ ਨੇ ਖੁਸ਼ ਹੋ ਕੇ ਨਹੀਂ ਦਿੱਤੇ ਹੈਗੇ ਆ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ? ਆਪਾਂ ਵਧੀਆ ਠੀਕ ਠਾਕ ਆ ਜੀ, ਤੁਸੀਂ ਸਾਰੇ ਵਧੀਆ ਠੀਕ ਹੈ ਜੀ? ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਇੱਕ ਆਪਣਾ ਇੰਸਟਾਗ੍ਰਾਮ 'ਤੇ ਪੇਜ ਵੀ ਹੈ ਜੀ, ਪਲੀਜ਼ ਉਹਨੂੰ ਵੀ ਫੋਲੋ ਕਰਿਓ ਜਾ ਕੇ ਜੀ, ਜ਼ਰੂਰ ਫੋਲੋ ਕਰਿਓ ਜੀ ਇੰਸਟਾਗ੍ਰਾਮ ਵਾਲੇ ਪੇਜ ਨੂੰ ਵੀ। ਅਤੇ ਸੁਖਵੀਰ ਦੇ ਨਾਂ 'ਤੇ ਹੀ ਹੈ ਜੀ ਉਹ ਵੀ। ਵਨ ਤੋਂ ਲੈ ਕੇ ਫਾਈਵ ਤੱਕ ਹੈ, one two three four five ਆਪਣੀ I D ਹੈ ਜੀ। ਪਲੀਜ਼ ਇੰਸਟਾਗ੍ਰਾਮ ਵਾਲੇ ਪੇਜ ਨੂੰ ਜ਼ਰੂਰ ਫੋਲੋ ਕਰਿਓ ਜੀ।
ਕੱਲ੍ਹ ਸਾਡੇ ਤਾਂ ਬਠਿੰਡੇ ਮੀਂਹ ਪੈ ਗਿਆ ਜੀ, ਕਿਤੇ ਹੋਰ ਵੀ ਮੀਂਹ ਪਿਆ ਤਾਂ ਜ਼ਰੂਰ ਦੱਸੋ ਜੀ। ਪਰ ਸਾਡੇ ਮੀਂਹ ਦੀ ਆਸ ਤਾਂ ਹੈਗੀ ਆ, ਪਰ ਗਰਮੀ ਬਹੁਤ ਹੈ ਜੀ। ਇਸ ਟਾਈਮ ਮੀਂਹ ਨੁਕਸਾਨ ਹੀ ਕਰੂਗਾ ਜੀ ਫਸਲਾਂ ਦਾ, ਨਾ ਹੀ ਆਵੇ। ਬਾਕੀ ਤਾਂ ਜੋ ਜੀ ਮਹਾਰਾਜ ਦੇ ਹੱਥ 'ਚ ਹੈ, ਪਰਮਾਤਮਾ ਦੇ, ਉਹ ਹੋ ਹੀ ਜਾਣਾ, ਉਹਨੂੰ ਕੋਈ ਰੋਕ ਨਹੀਂ ਸਕਦਾ। ਨਾ ਆਪਣੇ ਕਹਿਣ ਨਾਲ ਰੁਕਣਾ ਅਤੇ ਨਾ ਉਂਝ, ਆਪਦੀ ਮਰਜ਼ੀ ਕਰਨੀ ਜੀ ਵਾਹਿਗੁਰੂ ਨੇ। ਆਪਾਂ ਜੀ ਬਸ ਚੌਦਾਂ ਹੋ ਗਏ ਆ ਅਤੇ ਦੋ ਕੁ ਮਿੰਟ ਹੋਰ ਲਾਈਵ ਚਲਾਵਾਂਗੇ ਜੀ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੀ। ਰੀਲ ਹੋ ਰਹੇ ਬੇਟੇ, ਡੱਬੇ ਮਿਲਾ ਲਾ। ਹਾਂ, ਉਹ ਪਏ ਡੱਬੇ ਕਾਊਂਟਰ ਤੇ, ਚੈੱਕ ਕਰ ਲਾ।
ਗੇਟ ਖੜਕਾਉਣ ਲੱਗੇ ਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰ ਜੀ, ਵਧੀਆ ਠੀਕ ਹੈ ਜੀ। ਤੁਸੀਂ ਦੱਸੋ ਜੀ? ਆਪਣੇ ਕੋਲੇ ਕੋਈ ਰੀਲ ਲੈਣ ਆਇਆ ਹੋਇਆ ਸੀ ਤੇ ਆਪਾਂ ਤਾਂਹੀਓ ਤੁਹਾਡੀ ਆਵਾਜ਼ ਮਿਊਟ ਕਰੀ ਸੀ ਤੇ ਸੌਰੀ, ਤੁਹਾਨੂੰ ਮੈਸੇਜ ਦਾ ਰਿਪਲਾਈ ਲੇਟ ਹੋਇਆ। ਸਤਿ ਸ੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ? ਕਿਹੜੀ ਜਗ੍ਹਾ ਤੋਂ ਵੇਖਦੇ ਹੋ ਜੀ ਆਪਣਾ ਬਲੌਗ? ਕਿਹੜੇ ਪਿੰਡ ਸ਼ਹਿਰ ਤੋਂ ਵੇਖਦੇ ਹੋ, ਜ਼ਰੂਰ ਦੱਸਿਆ ਕਰੋ ਜੀ। ਚਲੋ ਜੀ, ਆਪਾਂ ਅੱਜ ਦਾ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਫਿਰ ਕਿਸੇ ਦਿਨ ਤੁਹਾਡੇ ਨਾਲ ਲਾਈਵ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਓਕੇ ਜੀ, ਬਾਏ ਜੀ, ਸਤਿ ਸ਼੍ਰੀ ਅਕਾਲ।